ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜਿਹੜੇ ਤੁਸੀਂ CCTV photo ਦੇ ਵਿੱਚ ਮੇਰੇ ਨਾਲ ਮੇਰੇ ਵੀਰ ਨੂੰ ਦੇਖ ਰਹੇ ਆ, ਇਹ ਮੇਰੇ ਵੱਡੇ ਵੀਰ ਹਰਜੀਤ ਸਿੰਘ ਕਨੈਡਾ, ਜਿਹੜੀ ਸੁਸਾਇਟੀ ਦਾ ਇੱਕ ਪਿੱਛੇ ਰਹਿ ਕੇ ਇੱਕ ਥੰਮ ਆ ਸੁਸਾਇਟੀ ਦੇ। ਇਹ ਅੱਜ ਸੁਸਾਇਟੀ ਦੇ ਵਿੱਚ ਗੁਰ ਆਸਰਾ ਸੇਵਾ ਘਰ ਦੇ ਵਿੱਚ ਆਏ ਆ। ਇਹਨਾਂ ਨੇ ਕਦੀ ਵੀ ਮੂਹਰੇ ਹੋ ਕੇ ਕਦੀ ਨਾ ਫੋਟੋ ਨਾ ਵੀਡੀਓ, ਸਾਨੂੰ ਸਖਤ ਮਨਾ ਕਰਦੇ ਆ, ਪਰ ਫਿਰ ਵੀ ਅੱਜ ਮੈਂ ਸੰਗਤਾਂ ਮੂਹਰੇ ਇਹਨਾਂ ਨੂੰ ਕਰਨ ਦਾ ਚਾਹ ਮੈਂ ਜ਼ਰੂਰ ਇਹੋ ਜਿਹੇ ਵੀਰਾਂ ਦੇ ਵੀ ਜ਼ਰੂਰ ਦਰਸ਼ਨ ਕਰਾਵਾਂ। ਇਹ ਉਹ ਭਰਾ ਆ ਜਿਹੜੇ ਹਰੇਕ ਮਹੀਨੇ ਰਾਸ਼ਨ ਵੰਡ ਸਮਾਗਮ ਦੇ ਵਿੱਚ ਬਹੁਤ ਵੱਡਾ ਯੋਗਦਾਨ, 2000 ਤਕਰੀਬਨ 15 ਤੋਂ ਰਾਸ਼ਨ ਵੰਡ ਸਮਾਗਮ ਕੀਤਾ ਗਈ ਸੀ ਤੇ ਇਹ ਤਕਰੀਬਨ 16 ਦੇ ਜੁੜੇ ਹੋਏ ਆ। ਤੇ ਨਾਲ ਪਿੱਛੇ ਜਿਹੜਾ ਵੀਰ ਗੁਰਿੰਦਰ ਸਿੰਘ ਜੀ ਦਾ ਪਰਿਵਾਰ, ਵੀਰ ਗੁਰਿੰਦਰ ਸਿੰਘ ਮੈਲਬੋਰਨ, ਜਿਹੜਾ ਸੁਸਾਇਟੀ ਦੇ ਸਰਪ੍ਰਸਤ ਬਣ ਕੇ ਸੁਸਾਇਟੀ ਦੀਆਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਦਾ ਪਰਿਵਾਰ, ਉਹਨਾਂ ਦਾ ਬੇਟਾ ਅੱਜ ਆਇਆ ਹੋਇਆ ਸੁਸਾਇਟੀ ਦੇ ਵਿੱਚ। ਇਹ ਨਾਲ ਮੈਂ ਉਹਨਾਂ ਦੀ ਗੱਲ ਕਰ ਰਿਹਾ। ਇਹ ਉਹ ਵੀਰ ਆ ਜਿਹੜੇ ਹਰੇਕ ਮਹੀਨੇ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਆ। ਇਹਨਾਂ ਤੋਂ ਸ਼ੁਰੂ ਕੀਤਾ ਸੀ, ਬਾਅਦ ਚ ਕਾਫਲਾ ਬਣਦਾ ਗਿਆ ਤੇ ਅੱਜ ਇਹ ਸੁਸਾਇਟੀ ਇਸ ਮੁਕਾਮ ਤੇ ਪਹੁੰਚੀ ਆ। 100ਵਾਂ ਰਾਸ਼ਨ ਵੰਡ ਸਮਾਗਮ ਕਰਕੇ ਹਟੇ ਆ। ਕਦੀ ਵੀ ਇਹਨਾਂ ਭਰਾਵਾਂ ਨੇ ਕਦੀ ਵੀ ਜ਼ਿਕਰ ਨਹੀਂ ਕੀਤਾ ਸਾਡਾ ਮੂਹਰੇ। ਤਕਰੀਬਨ ਸਾਰੇ ਵੀਰਾਂ ਨੂੰ ਇੱਥੇ ਸੇਵਾ ਕਰਦੇ ਨੂੰ ਜਾਣਦੇ, ਪਰ ਇਹਨਾਂ ਨੂੰ ਜਾਣਨਾ ਵੀ ਬਹੁਤ ਜ਼ਰੂਰੀ ਆ। ਇਹ ਉਹ ਭਰਾ ਆ ਦੋਨੇ ਹੀ ਜਿਹੜੇ ਇਹਨਾਂ ਤੇ ਬੜੀ ਗੁਰੂ ਸਾਹਿਬ ਦੀ ਕਿਰਪਾ ਆ, ਬੜੀ ਪ੍ਰਮਾਤਮਾ ਦੀ ਕਿਰਪਾ ਇਹਨਾਂ ਦੇ ਪਰਿਵਾਰ ਤੇ। ਵੀਰ ਹਰਜੀਤ ਸਿੰਘ ਜੀ ਦੇ ਵੱਡੇ ਭਰਾ ਰਣਜੀਤ ਭਾਜੀ, ਇਹ ਤੇ ਇਹਨਾਂ ਦੇ ਬਾਪੂ ਜੀ ਆਏ ਸੀ ਜਦੋਂ 100ਵਾਂ ਰਾਸ਼ਨ ਵੰਡ ਸਮਾਗਮ ਸੀ। ਹਰੇਕ ਮਹੀਨੇ ਸਾਨੂੰ ਪਤਾ ਨਹੀਂ ਹੁੰਦਾ ਰਾਸ਼ਨ ਵੰਡ ਸਮਾਗਮ ਜਦੋਂ ਕਰੀਦਾ, ਰਾਸ਼ਨ ਵਾਲੀ ਦੁਕਾਨ ਤੇ ਉੱਥੇ ਉਹਨਾਂ ਨਾਲ ਗੱਲ ਕਰਕੇ ਰਾਸ਼ਨ ਪਹੁੰਚਦਾ ਕਰਦੇ। ਤੇ ਹੋਰ ਦੁੱਖ ਤਕਲੀਫ, ਚਾਹੇ ਉਹਨਾਂ ਦਾ ਘਰ ਦਾ ਘਰ ਬਣਾਉਣਾ ਹੋਵੇ, ਘਰ ਵੀ ਬਹੁਤ ਪਰਿਵਾਰਾਂ ਦੇ ਘਰ ਬਣਾ ਕੇ ਦਿੱਤੇ ਆ। ਤੇ ਹੋਰ ਵੀ ਕੋਈ ਕਿਤੇ ਵੀ ਕੋਈ ਹਸਪੀਟਲ ਦਾ, ਹੁਣ ਮੈਨੂੰ ਕੱਲ੍ਹ ਹੀ ਪੁੱਛਦੇ ਗਿਆ ਵੀ ਹਸਪੀਟਲ ਦਾ ਬਿੱਲ ਦੱਸ ਕਿੰਨਾ ਖੜਾ ਮਨਜੋਤ, ਤੇ ਮੈਂ ਉਸੇ ਟਾਈਮ ਬਣਾ ਕੇ ਬਿੱਲ ਜਿਹੜਾ ਉਹ ਭੇਜਿਆ। ਮੈਂ ਕਿਹਾ ਬਾਈ ਜੀ ਇੰਨਾ ਬਿੱਲ ਆ। ਤੇ ਮਤਲਬ ਹਰੇਕ ਵਕਤ ਮੇਰੇ ਨਾਲ ਖੜੇ ਆ, ਹਸਪੀਟਲ ਬਣਦਾ ਦੇਖ ਕੇ ਗਏ, ਦੱਸ ਕਿੱਥੇ ਲੋੜ ਆ। ਮਤਲਬ ਇਹੋ ਜਿਹੇ ਭਰਾਵਾਂ ਦੇ ਕਰਕੇ ਇਹ ਸੰਸਥਾ ਇੱਥੇ ਅੱਜ ਪਹੁੰਚੀ ਆ, ਜਿਹੜਾ ਮੇਰੇ ਤੇ ਯਕੀਨ ਕਰਦੇ ਆ, ਮੇਰੇ ਤੇ ਵਿਸ਼ਵਾਸ ਬਣਾਇਆ ਹੋਇਆ ਇਹਨਾਂ ਭਰਾਵਾਂ ਨੇ। ਤੇ ਸੈਂਕੜੇ ਪਰਿਵਾਰਾਂ ਨੂੰ ਰਾਸ਼ਨ ਜਿਹੜਾ ਉਹ ਹਰੇਕ ਮਹੀਨੇ ਦਿੱਤਾ ਜਾਂਦਾ ਤੇ ਦਿੱਤਾ ਗਿਆ ਆ। ਦੇਖੋ ਤੁਹਾਡੇ ਸਾਹਮਣੇ ਕਦੋਂ ਦੀ ਸੰਸਥਾ ਰਾਸ਼ਨ ਦੇ ਰਹੀ ਆ, ਕਰੋੜਾਂ ਦਾ ਰਾਸ਼ਨ ਜਿਹੜਾ ਲੋੜਵੰਦਾਂ ਵਿੱਚ ਵੰਡ ਦਿੱਤਾ ਗਿਆ, ਉਹ ਇਹਨਾਂ ਭਰਾਵਾਂ ਦੀ ਬਦੌਲਤ ਆ। ਇਸ ਗੁਰੂ ਸਾਹਿਬ ਦੀ ਬੜੀ ਕਿਰਪਾ ਆ। ਹੋਰ ਵੀ ਮੇਰੇ ਭਰਾ ਬੜੇ ਸਾਰੇ ਹੀ NRI, ਇਹ ਨਹੀਂ ਬਹੁਤ NRI ਭਰਾ ਸਾਡੇ ਨਾਲ, ਸਾਡੀ ਸੰਸਥਾ ਦੇ ਨਾਲ ਜੁੜ ਕੇ ਸੇਵਾਵਾਂ ਕਰਦੇ ਆ। ਖਾਸ ਕਰਕੇ ਇਹਨਾਂ ਦਾ ਮੈਂ ਜ਼ਿਕਰ ਕਰਦਾ। ਅੱਜ ਆਏ ਸੀ, ਮੈਨੂੰ ਕਿਹਾ ਸੀ ਵੀਡੀਓ ਨਹੀਂ ਬਣਾਉਣੀ, ਮੈਂ ਫਿਰ ਵੀ ਮੈਂ CCTV photo 'ਚ ਕੱਢ ਕੇ ਤੁਹਾਡੇ ਮੂਹਰੇ ਅੱਗੇ ਕਰ ਰਿਹਾ, ਕਿਉਂਕਿ ਇਹਨਾਂ ਨੇ ਮੈਨੂੰ ਸਾਫ਼ ਕਿਹਾ ਹੋਇਆ ਵੀ ਸਾਡਾ ਨਾਂ ਨਹੀਂ ਲੈਣਾ, ਵੀ ਬਸ ਤੂੰ ਸੇਵਾ ਕਰਦਾ ਰਿਹਾ, ਸਾਨੂੰ ਦੱਸ ਜੋ ਵੀ ਸੇਵਾ ਦੀ ਲੋੜ ਆ।